ਸਿਰ ਦਾ ਤਾਜ, ਜਿਸ ਨੂੰ ਦਸਤਾਰ ਕਿਹਾ ਜਾਂਦਾ, ਉਸ ਨੂੰ ਸਜਾਉਣ ਦੀ ਸਿੱਖਿਆ ਦੇ ਰਿਹਾ।
ਤਾਂ ਇੰਨਾ ਜ਼ਿਆਦਾ ਸਤਿਕਾਰ ਤੇ ਮਾਣ ਮਿਲਦਾ ਨਾ, ਆਪਦੇ ਆਪ ਨੂੰ ਬੜਾ ਹੀ ਪ੍ਰਾਊਡ ਫੀਲ ਹੁੰਦਾ ਜੀ ਆਪਦੇ ਉੱਤੇ, ਜਦੋਂ ਸਿਰ ਦੇ ਉੱਤੇ ਤਾਜ ਸਜਾਇਆ ਹੁੰਦਾ ਨਾ, ਬੜਾ ਹੀ ਸੋਹਣਾ ਮਾਣ ਆ ਜਿਹੜਾ ਮਿਲਦਾ ਗਾ।
ਦਸਤਾਰ ਦੇ ਨਾਲ ਨਾਲ ਇਕੱਲੀ ਦਸਤਾਰ ਨਹੀਂ, ਉਹਨਾਂ ਨੂੰ ਇਤਿਹਾਸ ਦੇ ਨਾਲ ਵੀ ਜੋੜਿਆ ਜਾਂਦਾ। ਜੇ ਅੱਜ ਆਪਾਂ ਇਹ ਚੀਜ਼ਾਂ ਕਰਾਂਗੇ ਤਾਂ ਹੀ ਆਪਣੀ ਸਿੱਖੀ ਦਾ ਪ੍ਰਸਾਰ ਹੋ ਸਕਦਾ। ਇਹ ਦਸਤਾਰ ਉਹ ਦਸਤਾਰ ਹੈ ਜਿਹਨੇ ਸਾਰਾ ਪਰਿਵਾਰ ਵਾਰਤਾ ਦਸਤਾਰ ਦੀ ਖਾਤਰ।
ਦਿਲ ਖੁਸ਼ ਹੋ ਗਿਆ ਜਦੋਂ ਸਿਰ ਦੇ
ਹੋਇਆ ਜੀ, ਬਹੁਤ ਬਹੁਤ ਖੁਸ਼ ਹੋਇਆ।
ਤਖਤ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਖੜੇ ਆ। ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵਿਸਾਖੀ ਦੇ ਸਮਾਗਮ ਚੱਲ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਵਿਸਾਖੀ ਦੇ ਦਿਹਾੜਿਆਂ ਦੇ ਉੱਪਰ ਪਹੁੰਚਦੀਆਂ ਨੇ। ਉੱਥੇ ਇੱਕ ਵਿਸ਼ੇਸ਼ ਜੀ ਇੱਕ ਸਟਾਲ ਦਿਖਾ ਰਹੇ ਆ, ਜਿੱਥੇ ਬਹੁਤ ਸਾਰੇ ਨੌਜਵਾਨ ਹੈ ਜਿਹੜੇ ਸਿਰ ਦਾ ਤਾਜ, ਜਿਸ ਨੂੰ ਦਸਤਾਰ ਕਿਹਾ ਜਾਂਦਾ, ਉਸ ਨੂੰ ਸਜਾਉਣ ਦੀ ਸਿੱਖਿਆ ਦੇ ਰਹੇ ਆ। ਤਾਂ ਤਸਵੀਰ ਤੁਹਾਨੂੰ ਦਿਖਾ ਦਈਏ, ਬਹੁਤ ਸੋਹਣੇ ਤਰੀਕੇ ਨਾਲ ਪੂਣੀਆਂ ਕਰਕੇ ਜਿਹੜੇ ਨੌਜਵਾਨ ਇੱਥੇ ਆਉਂਦੇ ਨੇ, ਉਹਨਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਕਿਉਂਕਿ ਖਾਲਸੇ ਦਾ ਸਾਜਨਾ ਦਿਵਸ ਹੈ। ਕਹਿੰਦੇ ਜੇਕਰ ਖਾਲਸੇ ਦਾ ਸਾਜਨਾ ਦਿਵਸ ਹੈ ਤਾਂ ਉਸ ਦੇ ਉੱਪਰ ਇਹ ਵਿਸ਼ੇਸ਼ ਨਾ ਹੋਵੇ ਤਾਂ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਸਾਨੂੰ ਦਸਤਾਰਾਂ ਬਖਸ਼ੀਆਂ ਨੇ, ਤਾਂ ਇਹ ਦਸਤਾਰਾਂ ਸਜਾਉਣੀਆਂ ਕਿਵੇਂ ਨੇ, ਉਹ ਵੀ ਕਿਤੇ ਨਾ ਕਿਤੇ ਤੁਸੀਂ ਤਸਵੀਰ ਦੇਖੋ ਕਿਸ ਤਰ੍ਹਾਂ ਨੌਜਵਾਨਾਂ ਦੇ ਸਿਰਾਂ ਦੇ ਉੱਪਰ ਜਿਹੜੀਆਂ ਦਸਤਾਰਾਂ ਸਜਾਈਆਂ ਨੇ, ਉਹ ਬੜੇ ਹੀ ਸੋਹਣੇ ਤਰੀਕੇ ਦੇ ਨਾਲ। ਕਹਿੰਦੇ ਸਿਰ ਦਾ ਤਾਜ ਆ ਸਾਡੇ, ਤਾਂ ਇਹ ਤਾਜ ਬੜੇ ਸੋਹਣੇ ਤਰੀਕੇ ਦੇ ਨਾਲ ਹੋਣਾ ਚਾਹੀਦਾ। ਤਾਂ ਬਹੁਤ ਸਾਰੇ ਨੌਜਵਾਨ ਇੱਥੇ ਆ ਕੇ ਨੌਜਵਾਨਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਸਜਾਉਂਦੇ ਨੇ। ਬੜਾ ਦਸਤਾਰ ਨੂੰ ਕਹਿ ਸਕਦੇ ਹਾਂ ਵੀ ਪਿਆਰ ਕਰਨ ਵਾਲੇ ਨੌਜਵਾਨ ਵੀ ਇੱਥੇ ਆਉਂਦੇ ਨੇ, ਕਿਉਂਕਿ ਬਹੁਤ ਸਾਰੇ ਨੌਜਵਾਨ ਐਸੇ ਨੇ ਜਿਹੜੇ ਦਸਤਾਰ ਸਜਾ ਨਹੀਂ ਸਕਦੇ, ਉਹ ਆਪਣੇ ਨਾਲ ਲੈ ਕੇ ਆਉਂਦੇ ਨੇ, ਤਾਂ ਉਹਨਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਸਜਾ ਕੇ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਇੱਥੇ ਆ ਕੇ ਉਸ ਚੀਜ਼ ਵੀ ਯਾਦ ਆਉਂਦੀ ਹੈ ਵੀ ਗੁਰੂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰੋਂ ਜਦੋਂ ਖਾਲਸੇ ਦੀ ਸਾਜਨਾ ਕੀਤੀ ਤਾਂ ਉਦੋਂ ਕਿਤੇ ਨਾ ਕਿਤੇ ਇਹ ਦਿਲ ਦੇ ਵਿੱਚ ਆਇਆ ਵੀ ਉਹਨਾਂ ਦੇ ਸਿਰਾਂ ਦੇ ਉੱਪਰ ਸੋਹਣੀਆਂ ਦਸਤਾਰਾਂ ਹੋਣਗੀਆਂ ਤਾਂ ਸਾਡਾ ਜਿਹੜਾ ਖਾਲਸਾ ਉਹ ਨਿਆਰਾ ਦਿਖੇਗਾ। ਤਾਂ ਇਹ ਤਸਵੀਰ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੀ। ਤਾਂ ਨੌਜਵਾਨਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਤੇ ਬਹੁਤ ਬਹੁਤ। ਹੋਰ ਸਿਹਤਾਂ ਠੀਕ ਨੇ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਮੈਂ ਦੇਖਿਆ ਬੜੇ ਚਾਅ ਦੇ ਨਾਲ ਨੌਜਵਾਨ ਆ ਰਹੇ ਆ ਤੁਹਾਡੇ ਕੋਲੇ, ਦਸਤਾਰਾਂ ਆਪ ਵੀ ਲੈ ਕੇ ਆ ਰਹੇ ਆ, ਤੁਸੀਂ ਵੀ ਉਹਨਾਂ ਨੂੰ ਦਸਤਾਰਾਂ ਦੇ ਰਹੇ ਹੋ।
ਹਾਂਜੀ,
ਕਿਸ ਤਰ੍ਹਾਂ ਦਾ ਚੱਲ ਰਿਹਾ ਪ੍ਰੋਗਰਾਮ ਸਾਰਾ ਇੱਥੇ?
ਬਹੁਤ ਵਧੀਆ ਜਿਹੜਾ ਜੀ, ਆਪ ਨੂੰ ਵੀ ਖੁਸ਼ੀ ਮਿਲਦੀ ਹੈ। ਬਹੁਤ ਸੋਹਣਾ ਜਿਹੜਾ ਕਾਰਜ ਹੈਗਾ ਚੱਲ ਰਿਹਾ। ਗੁਰੂ ਸਾਹਿਬ ਨੇ ਸਾਨੂੰ ਸੋਝੀ ਬਖਸ਼ੀ ਹੈਗੀ ਜਿਹੜੀ ਦਸਤਾਰ ਸਜਾਉਣ ਦੀ, ਤਾਂ ਅਸੀਂ ਬਹੁਤ ਵਧੀਆ ਇਹ ਕੰਮ ਜਿਹੜਾ ਕਾਰਜ ਕਰ ਰਹੇ ਹਾਂ ਜੀ।
ਹੂੰ ਹੂੰ ਜਿਵੇਂ ਖਾਲਸੇ ਦਾ ਸਾਜਨਾ ਦਿਵਸ ਆ ਤੇ ਮਹਾਰਾਜ ਨੇ ਤਾਂ ਆਪਾਂ ਨੂੰ ਕਿਹਾ ਸੀ ਵੀ ਮੇਰਾ ਖਾਲਸਾ ਨਿਆਰਾ ਦਿਖੂਗਾ, ਵੀ ਜਿੱਥੇ ਵੀ ਜਾਣਾ ਜੇਕਰ ਸਿਰ ਦੇ ਉੱਪਰ ਸੋਹਣੀ ਦਸਤਾਰ ਸਜਾਈ ਹੋਵੇ ਨਾ, ਤਾਂ ਮੈਨੂੰ ਲੱਗਦਾ ਵੀ ਉਹ ਓਏ ਕਹਿਣ ਤੋਂ ਵੀ ਬੰਦਾ ਕਤਰਾਉਂਦਾ ਤੇ ਸਰਦਾਰ ਜੀ ਤੋਂ ਬਿਨਾਂ ਗੱਲ।
ਬਿਲਕੁਲ ਜੀ। ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸਰਦਾਰ ਜੀ ਕਹਿ ਕੇ ਆਪ ਹੁਣ ਜਾਣੀ ਹੈ ਕਿ ਜੇ ਅਸੀਂ ਮੰਨ ਲਓ ਸੋਹਣੀ ਦਸਤਾਰ ਸਜਾਈ ਹੁੰਦੀ ਹੈ ਸਿਰ ਤੇ, ਮੰਨ ਲਓ ਕਿਸੇ ਆਪਾਂ ਵਗ ਜਾਈਏ ਹੋਰ ਸਟੇਟ ਦੇ ਵਿੱਚ ਵਗ ਜਾਈਏ, ਕਿਸੇ ਹੋਰ ਪਾਸੇ ਵਗ ਜਾਈਏ, ਤਾਂ ਇੰਨਾ ਜ਼ਿਆਦਾ ਸਤਿਕਾਰ ਤੇ ਮਾਣ ਮਿਲਦਾ ਨਾ, ਆਪਦੇ ਆਪ ਨੂੰ ਬੜਾ ਹੀ ਪ੍ਰਾਊਡ ਫੀਲ ਹੁੰਦਾ ਜੀ ਆਪਦੇ ਉੱਤੇ, ਜਦੋਂ ਸਿਰ ਦੇ ਉੱਤੇ ਤਾਜ ਸਜਾਇਆ ਹੁੰਦਾ ਨਾ, ਬੜਾ ਹੀ ਸੋਹਣਾ ਮਾਣ ਆ ਜਿਹੜਾ ਮਿਲਦਾ ਗਾ।
ਹੂੰ ਹੂੰ ਹੂੰ
ਸਰਦਾਰ ਜੀ ਕਹਿ ਕੇ ਬੁਲਾਉਂਦੇ ਆ ਕਿ ਲੋਕ, ਫੋਟੋਆਂ ਕਰਵਾਉਂਦੇ ਆ, ਬੜਾ ਹੀ ਮਾਣ ਮਹਿਸੂਸ ਹੁੰਦਾ ਆਪਦੇ ਆਪ ਨੂੰ ਜੀ।
ਹੂੰ ਤਾਂ ਮੈਨੂੰ ਲੱਗਦਾ ਵੀ ਤੁਹਾਡੇ ਵਾਸਤੇ ਤਾਂ ਇੱਕ ਹੋਰ ਨਾਲ ਐਡਵੈਂਚਰ ਜੁੜ ਜਾਂਦਾ ਵੀ ਕਿਤੇ ਨਾ ਕਿਤੇ ਤੁਸੀਂ ਕੋਈ ਵਿਆਹ ਸ਼ਾਦੀ ਤੇ ਜਾਣਾ ਤਾਂ ਵੀ ਤੁਹਾਨੂੰ ਕਹਿ ਦੇਣ ਵੀ ਪਹਿਲਾਂ ਪੰਜ ਚਾਰ ਬੰਦੇ ਤੇ ਦਸਤਾਰਾਂ ਸਜਾ ਦਿਓ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਕਿਸੇ ਵੀ ਵਿਆਹ ਸ਼ਾਦੀ ਦੇ ਵਿੱਚ ਜਾਣਾ ਜੀ, ਬਿਲਕੁਲ ਸਾਡੀ ਆਲਮੋਸਟ ਡਿਊਟੀ ਲੱਗਣੀ ਲੱਗਣੀ ਜੀ।
ਹਾਂ,
ਕਿਸੇ ਵੀ ਵਿਆਹ ਸ਼ਾਦੀ ਦੇ ਵਿੱਚ ਜਾਣਾ ਜੀ, ਅਸੀਂ ਪੰਜ ਸੱਤ ਬੰਦਿਆਂ ਨੇ ਜਿੰਨੀਆਂ ਵੀ ਦਸਤਾਰਾਂ ਉਹ ਸਜਾਉਣੀਆਂ ਜੀ, ਡਿਊਟੀ ਲੱਗਦੀ ਲੱਗਦੀ ਹੈ
ਖਾਲਸੇ ਦੇ ਸਾਜਨਾ ਦਿਵਸ ਤੇ ਪਹੁੰਚੇ ਹੋ, ਕਹਿੰਦੇ ਵੀ ਜਦੋਂ ਖਾਲਸੇ ਦਾ ਜਨਮ ਦਿਹਾੜਾ ਖੁਸ਼ੀ ਤਾਂ ਨਾਲ ਹੋਣੀ ਹੋਣੀ ਆ, ਤਾਂ ਇੱਥੇ ਲੱਗਦਾ ਵੀ ਜਦੋਂ ਦਸਤਾਰਾਂ ਸਜਾ ਰਹੇ ਹੋ ਤਾਂ ਖੁਸ਼ੀ ਦੂਣੀ ਚੌਣੀ ਹੋ ਜਾਂਦੀ ਹੈ, ਖੁਸ਼ੀ ਵੰਡੀ ਜਾ ਰਹੀ ਹੈ।
ਜੀ। ਹਾਂਜੀ ਹਾਂਜੀ, ਬਿਲਕੁਲ ਹੋਣੀ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਅੱਜ ਮੰਨ ਲਓ ਇਸੇ ਖੁਸ਼ੀ ਦੇ ਅਵਸਰ ਦੇ ਮੌਕੇ ਤੇ ਅਸੀਂ ਜਿਹੜਾ ਇਹ ਕਾਰਜ ਹੈਗਾ ਆਰੰਭਦੇ ਆਂਗੇ। ਹਰ ਸਾਲ ਦੀ ਸਾਲ ਅਸੀਂ ਜਿਹੜਾ ਕੈਂਪ ਇੱਥੇ ਲਵਾਉਂਦੇ ਆਂਗੇ।
ਬਈ ਕਿੰਨੇ ਕੁ ਨੌਜਵਾਨ ਹੈ ਜਿਹੜੇ ਆਉਂਦੇ ਨੇ ਤੁਹਾਡੇ ਕੋਲੇ? ਮੈਂ ਦੇਖਿਆ ਬਹੁਤ ਸਾਰੇ ਨੌਜਵਾਨ ਦਸਤਾਰਾਂ ਘਰਾਂ ਚੋਂ ਲੈ ਕੇ ਆ ਰਹੇ ਨੇ, ਛੋਟੇ ਛੋਟੇ ਬੱਚੇ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਜ਼ਿਆਦਾ ਨੌਜਵਾਨ ਜੀ ਸਾਡੇ ਕੋਲ ਆਉਂਦੇ ਆ ਤੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸਾਡੀਆਂ ਸੰਸਥਾਵਾਂ ਵੱਲੋਂ ਦਸਤਾਰ ਸਿਖਲਾਈ ਕੈਂਪ ਚੱਲਦੇ ਰਹਿੰਦੇ ਆ। ਹੁਣੇ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਲਾਡਪੁਰ ਪਿੰਡ ਵਿੱਚ ਦਸਤਾਰ ਸਿਖਲਾਈ ਕੈਂਪ ਦੀ ਸਮਾਪਤੀ ਕਰਕੇ ਆਏ ਆ, ਜਿੱਥੇ ਲਗਭਗ 70 ਬੱਚਿਆਂ ਨੇ ਬਿਲਕੁਲ ਹੀ ਮੰਨ ਕੇ ਲਓ ਕੇਸ ਕੀ ਜੂੜਾ ਕਰਦੇ ਸੀਗੇ, ਬਿਲਕੁਲ ਹੀ ਫਰੈਸ਼ਰ ਬੱਚੇ ਜਿਹੜੇ ਦਸਤਾਰਾਂ ਸਜਾਉਣ ਸਿੱਖੇ ਨੇ। ਤੇ ਬੱਚਿਆਂ ਦਾ ਰੁਝਾਨ ਮੈਂ ਕਹਿ ਸਕਦਾ ਵੀ ਬਹੁਤ ਜ਼ਿਆਦਾ ਬੱਚੇ ਇੱਥੇ ਵੀ ਆਉਂਦੇ ਆ ਤੇ ਜਦੋਂ ਕੈਂਪਾਂ ਦੇ ਵਿੱਚ ਬੱਚਿਆਂ ਨਾਲ ਗੱਲ ਕਰਦੇ ਆ, ਉੱਥੇ ਇਤਿਹਾਸ ਦੇ ਦਸਤਾਰ ਦੇ ਨਾਲ ਨਾਲ ਇਕੱਲੀ ਦਸਤਾਰ ਨਹੀਂ, ਉਹਨਾਂ ਨੂੰ ਇਤਿਹਾਸ ਦੇ ਨਾਲ ਵੀ ਜੋੜਿਆ ਜਾਂਦਾ। ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, 10 ਗੁਰੂ ਸਾਹਿਬਾਨਾਂ ਦੇ ਨਾਮ, ਤੇ ਸਭ ਤੋਂ ਜ਼ਰੂਰੀ ਹੈ ਇਹ ਆਪਣੇ ਲਈ, ਕਿਉਂਕਿ ਜੇ ਅੱਜ ਆਪਾਂ ਆਪਣੇ ਉਹਨਾਂ ਸਿੰਘਾਂ ਦੇ ਨਾਮ ਜਿਨ੍ਹਾਂ ਨੇ ਆਪਣੀ ਖਾਤਰ ਪਰਿਵਾਰ ਵਾਰਿਆ, ਉਹਨਾਂ ਨੂੰ ਦੱਸਾਂਗੇ ਵੀ ਆਪਾਂ ਉਸ ਕੌਮ ਦੇ ਵਾਰਸ ਹਾਂ, ਤਾਂ ਹੀ ਆਪਣੇ ਬੱਚੇ ਆ ਜਿਹੜੇ ਉਹ ਸਿੱਖੀ ਨਾਲ ਜੁੜ ਸਕਦੇ ਨੇ।
ਬਿਲਕੁਲ, ਜਿਵੇਂ ਗੱਲ ਕਰੀਏ ਆਪਾਂ ਤਖਤ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਖੜੇ ਆ, ਤਾਂ ਬਾਬਾ ਦੀਪ ਸਿੰਘ ਜੀ ਨੇ ਦਸਤਾਰ ਦਾ ਸਿਰ ਉੱਚਾ ਕੀਤਾ, ਤਾਂ ਕਿਉਂਕਿ ਤਖਤ ਸਾਹਿਬ ਦੀ ਮਾਣ ਮਰਿਆਦਾ ਦੇ ਲਈ ਸ਼ਹੀਦੀ ਪ੍ਰਾਪਤ ਕੀਤੀ, ਤੇ ਲੱਗਦਾ ਕਿਤੇ ਨਾ ਕਿਤੇ ਇਹਨਾਂ ਜਗ੍ਹਾਵਾਂ ਦੇ ਉੱਪਰ ਜਦੋਂ ਆਉਂਦੇ ਆ ਤਾਂ ਗੁਰਬਾਣੀ ਕੀਰਤਨ ਦੇ ਨਾਲ ਨਾਲ ਇਹਨਾਂ ਚੀਜ਼ਾਂ ਦਾ ਵੀ ਲੰਗਰ ਲੱਗਣਾ ਚਾਹੀਦਾ।
ਬਿਲਕੁਲ ਜ਼ਰੂਰੀ ਹੈ ਜੀ, ਇਹਨਾਂ ਤਖਤਾਂ ਦੇ ਉੱਪਰ, ਇਹਨਾਂ ਤਾਜਾਂ ਦੇ ਉੱਪਰ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਜੇ ਅੱਜ ਆਪਾਂ ਇਹ ਚੀਜ਼ਾਂ ਕਰਾਂਗੇ ਤਾਂ ਹੀ ਆਪਣੀ ਸਿੱਖੀ ਦਾ ਪ੍ਰਸਾਰ ਹੋ ਸਕਦਾ, ਨਹੀਂ ਦਿਨੋਂ ਦਿਨ ਸਿੱਖੀ ਦਾ ਘਾਣ ਕਰਨ ਨੂੰ ਲੱਗੀ ਪਈ ਹੈ, ਬਹੁਤ ਜ਼ੋਰ ਲੱਗਿਆ ਹੋਇਆ ਸਿੱਖੀ ਦਾ ਘਾਣ ਕਰਨ ਨੂੰ, ਆਪਾਂ ਨੂੰ ਟੋਪੀਆਂ ਪਾਈਆਂ ਜਾ ਰਹੀਆਂ।
ਬਿਲਕੁਲ
ਠੀਕ ਹੈ ਜੀ। ਸੋ ਆਪਾਂ ਨੂੰ ਅੱਜ ਦੇ ਸਮੇਂ ਇਹ ਚੀਜ਼ ਨਾਲ ਜੁੜਨਾ ਚਾਹੀਦਾ, ਲੋਕਾਂ ਦੇ ਵਿੱਚ ਪ੍ਰਚਾਰ ਕਰਨਾ ਚਾਹੀਦਾ ਸਿੱਖੀ ਦਾ, ਤਾਂ ਜੋ ਨੌਜਵਾਨ ਜਿਹੜੇ ਪਤਿਤ ਹੋ ਰਹੇ ਨੇ ਉਹ ਸਿੱਖੀ ਨਾਲ ਜੁੜਨ ਤੇ ਆਪਣੇ ਰੋਮਾਂ ਦੀ ਬੇਅਦਬੀ ਨਾ ਕਰਾਉਣ।
ਬਿਲਕੁਲ, ਕਹਿੰਦੇ ਵੀ ਦਸਤਾਰ ਦਾ ਅੱਜ ਤੱਕ ਕੋਈ ਬ੍ਰਾਂਡ ਨਹੀਂ ਬਣਿਆ, ਕਹਿੰਦੇ ਦਸਤਾਰ ਦਾ ਬ੍ਰਾਂਡ ਗੁਰੂ ਪਾਤਸ਼ਾਹ ਹੀ ਨੇ।
ਗੁਰੂ ਪਾਤਸ਼ਾਹ ਨੇ ਬਿਲਕੁਲ ਜੀ, ਸਭ ਤੋਂ ਸੋਹਣੀ ਗੱਲ ਤੁਸੀਂ ਵੀ ਕਹੀ ਹੈ ਵੀ ਗੁਰੂ ਪਾਤਸ਼ਾਹ ਬ੍ਰਾਂਡ ਨੇ। ਉਹਨਾਂ ਨੇ ਤਾਂ ਇਹ ਕਿਹਾ ਸੀ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਪਰ ਅੱਜ ਆਪਾਂ ਉਹਨਾਂ ਨੂੰ ਭੁੱਲ ਚੁੱਕੇ ਹਾਂ। ਅੱਜ ਉਹਨਾਂ ਦੇ ਹਜ਼ਾਰ ਕਿੱਥੇ ਗਏ? ਅੱਜ ਤਾਂ ਉਹ ਸਲੂਨਾਂ 'ਚ ਜਾ ਕੇ ਬਹਿੰਦੇ ਨੇ, ਠੀਕ ਹੈ ਜੀ, ਨਾਈਆਂ ਦੀਆਂ ਦੁਕਾਨਾਂ ਤੇ ਬਹਿੰਦੇ ਨੇ, ਆਪ ਪੈਸੇ ਕਰਦੇ ਨੇ, ਆਪ ਆਫਰ ਦਿੰਦੇ ਨੇ। ਨਹੀਂ ਭਾਈ ਤਾਰੂ ਸਿੰਘ ਨੂੰ ਦੇਖ ਲਓ, ਉਹਨਾਂ ਨੇ ਕਿਹਾ ਵੀ ਮੇਰਾ ਖੋਪਰ ਲਾਹ ਦਿਓ ਪਰ ਮੈਂ ਕੇਸ ਕਤਲ ਨਹੀਂ ਕਰਵਾਉਣੇ। ਅੱਜ ਆਪਾਂ ਆਪ ਆਫਰ ਕਰਦੇ ਹਾਂ ਜਾ ਕੇ ਵੀ ਤੁਸੀਂ ਪੈਸੇ ਲਓ, ਸਾਡੇ ਕੇਸ ਕੱਟੋ। ਸੋ ਆਪਾਂ ਨੂੰ ਸਮਝਣਾ ਚਾਹੀਦਾ, ਸਿੱਖੀ ਨਾਲ ਜੁੜਨਾ ਚਾਹੀਦਾ ਆਪਣੇ ਖਾਤਰ, ਆਪਣੀ ਇਹਨਾਂ ਪੱਗਾਂ ਲਈ। ਇਹ 5-4 ਮੀਟਰ ਦਾ ਕੋਈ ਕੱਪੜਾ ਨਹੀਂ ਹੈਗਾ, ਇਹ ਦਸਤਾਰ ਉਹ ਦਸਤਾਰ ਆ ਜਿਹਨੇ ਸਾਰਾ ਪਰਿਵਾਰ ਵਾਰਤਾ ਦਸਤਾਰ ਦੀ ਖਾਤਰ। ਸੋ ਉਹਨਾਂ ਦੀਆਂ ਸ਼ਹੀਦੀਆਂ ਨੂੰ, ਉਹਨਾਂ ਨੂੰ ਜਾਣਨਾ ਆਪਣੇ ਲਈ ਬਹੁਤ ਜ਼ਰੂਰੀ ਹੈ। ਸੋ ਇੰਨੀ ਕੁ ਬੇਨਤੀ ਹੈ ਜੀ, ਤੁਸੀਂ ਵੀ ਸਾਡਾ ਸਾਥ ਦਿਓ ਤੇ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲਵਾਓ ਤਾਂ ਜੋ ਆਪਣੀ ਸਿੱਖੀ ਦਾ ਪ੍ਰਸਾਰ ਹੋ ਸਕੇ।
ਕਿਸ ਤਰ੍ਹਾਂ ਦੇ ਨੌਜਵਾਨ ਆ ਰਹੇ ਆ, ਕਿਹੜੀ ਉਮਰ ਦਾ ਜ਼ਿਆਦਾ ਇਫੈਕਟ ਹੈ? ਕਿਉਂਕਿ ਮੈਂ ਦੇਖਿਆ ਬਹੁਤ ਸਾਰੇ ਬਜ਼ੁਰਗ ਵੀ ਤੁਹਾਡੇ ਕੋਲੇ ਦਸਤਾਰਾਂ ਬਣਾਉਣ ਦੇ ਲਈ ਆ ਰਹੇ।
ਬਿਲਕੁਲ ਜੀ, ਬੱਚੇ ਤੋਂ ਲੈ ਕੇ ਜੀ 8 ਸਾਲ ਤੋਂ ਲੈ ਕੇ ਲਗਭਗ 5-6 ਸਾਲ ਦੇ ਬੱਚੇ ਕੈਂਪਾਂ ਦੇ ਵਿੱਚ ਆਉਂਦੇ ਨੇ। 17-18 ਸਾਲ ਦੀ ਉਮਰ ਦੇ ਬੱਚੇ, ਲਗਭਗ ਸਾਰੀਆਂ ਉਮਰਾਂ ਦੇ ਆਉਂਦੇ ਆ, ਪਰ ਜ਼ਿਆਦਾਤਰ ਬੱਚੇ ਆ ਜਿਹੜੇ ਉਹ ਛੋਟੀ ਉਮਰ ਦੇ ਆਉਂਦੇ ਆ, ਕਿਉਂਕਿ ਵੱਡੀ ਉਮਰ ਦੇ ਬੱਚੇ, ਕੁਝ ਬੱਚੇ ਤਾਂ ਇਹੋ ਜਿਹੇ ਹੁੰਦੇ ਜਿਹੜੇ ਦਸਤਾਰ ਨਾ ਸਜਾਉਣ ਦੇ ਕਾਰਨ ਆਪਣੇ ਰੋਮਾਂ ਦੀ ਬੇਅਦਬੀ ਕਰਾ ਦਿੰਦੇ, ਕੇਸ ਕਤਲ ਕਰਵਾ ਦਿੰਦੇ ਆ। ਸੋ ਆਪਾਂ ਜੇ ਇਹ ਕੈਂਪ ਪਿੰਡਾਂ ਦੇ ਵਿੱਚ ਲਾਵਾਂਗੇ ਤਾਂ ਇਹ ਇਸ ਚੀਜ਼ ਦਾ ਘਾਣ ਨਹੀਂ ਹੋਊਗਾ।
ਤਾਂ ਜਿਵੇਂ ਤੁਸੀਂ ਦੱਸ ਰਹੇ ਸੀ ਬਹੁਤ ਸਾਰੇ ਨੌਜਵਾਨ ਇੱਥੇ ਆ ਕੇ ਪ੍ਰਣ ਕਰਦੇ ਨੇ, ਉਹ ਕਿਸ ਤਰ੍ਹਾਂ ਦਾ ਪ੍ਰਣ ਹੁੰਦਾ ਜੀ?
ਉਹ ਇੱਕ ਆਪਾਂ ਸੰਗਤੀ ਰੂਪ ਦੇ ਵਿੱਚ ਆਪਾਂ ਆਪਣੇ ਸ਼ਬਦਾਂ ਵਿੱਚ ਇੱਕ ਮੰਨ ਕੇ ਚਲੋ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਮੈਂ ਕਦੇ ਵੀ ਆਪਣੇ ਮੰਨ ਕੇ ਚਲੋ ਕੇਸ ਕਤਲ ਨਹੀਂ ਕਰਵਾਉਂਦਾ, ਇਸ ਤਰ੍ਹਾਂ ਦਾ ਉਹ ਪ੍ਰਣ ਕਰਦੇ ਆ। ਬਾਕੀ ਉਹਨਾਂ ਦਾ ਆਪਾਂ ਪੂਰਾ ਬਾਇਓਡਾਟਾ ਲੈਂਦੇ ਆ, ਉਹਨਾਂ ਦਾ ਮੋਬਾਈਲ ਨੰਬਰ, ਉਹਨਾਂ ਦੇ ਮੰਮੀ ਡੈਡੀ ਨਾਲ ਹੁੰਦੇ ਆ, ਤਾਂ ਆਪਾਂ ਉਹ ਪ੍ਰਣ ਕਰਾਉਣੇ ਆ ਤੇ ਉਹ ਬੱਚਿਆਂ ਨੂੰ ਆਪਣੀ ਸੰਸਥਾ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ।
ਕਿੰਨੇ ਕੁ ਨੌਜਵਾਨ ਆ ਜਿਹੜੇ ਤਖਤ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਪ੍ਰਣ ਕਰਦੇ ਨੇ ਜੀ?
ਹਰ ਵਾਰੀ 100 ਬੱਚਾ ਤਾਂ ਹੋ ਹੀ ਜਾਂਦਾ ਜੀ, ਹਰ ਵਾਰ ਹੋ ਜਾਂਦਾ, ਕਿਉਂਕਿ ਆਪਾਂ ਹਰ ਸਾਲ ਇੱਥੇ ਦਸਤਾਰ ਸਿਖਲਾਈ ਜਿਹੜਾ ਇਹ ਕੈਂਪ ਆਪਾਂ ਲਾਉਣੀ ਹੈ ਜੀ।
ਲੱਗਦਾ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਨੌਜਵਾਨ ਇੱਥੇ ਆ ਕੇ ਭਾਵੁਕ ਵੀ ਹੋ ਜਾਂਦੇ ਨੇ, ਕਿਉਂਕਿ ਜਦੋਂ ਸਿਰ ਦੇ ਉੱਪਰ ਦਸਤਾਰ ਸਜਾਈ ਜਾਂਦੀ ਹੈ ਤਾਂ ਕਹਿੰਦੇ ਅੰਦਰੋਂ ਜਿਹੜੀ ਭਾਵਨਾ ਉਹ ਨਿਕਲਦੀ ਹੈ।
ਬਿਲਕੁਲ ਬਿਲਕੁਲ ਜੀ, ਦੇਖੋ ਜਦੋਂ ਆਪਾਂ ਅੰਮ੍ਰਿਤਧਾਰੀ ਹੁੰਨੇ ਆ, ਆਪਾਂ ਅੰਮ੍ਰਿਤ ਛਕਦੇ ਆ, ਤਾਂ ਉਸ ਸਮੇਂ ਵੀ ਆਪਣੇ ਅੱਖਾਂ ਦੇ ਵਿੱਚੋਂ, ਆਪਣੇ ਨੇਤਰਾਂ ਦੇ ਵਿੱਚੋਂ ਹੰਝੂ ਡਿੱਗਦੇ ਆ, ਕਿਉਂਕਿ ਜਦੋਂ ਅੰਮ੍ਰਿਤ ਦਾ ਇੱਕ ਪਵਿੱਤਰ ਜਲ ਜਿਹੜਾ ਪਾਣੀ ਆ ਉਹ ਆਪਣੀ ਅੱਖਾਂ ਤੇ ਪੈਂਦਾ, ਤਾਂ ਜਿਹੜੇ ਮੰਨ ਕੇ ਲਓ ਅੰਦਰੋਂ ਭਾਵੁਕ ਹੋਣੇ ਹੀ ਆ, ਤੇ ਇਹ ਤਾਂ ਆਪਣੀ ਗੁਰੂ ਮਹਾਰਾਜ ਨੇ ਬਖਸ਼ਿਆ ਹੋਇਆ ਤਾਜ ਹੈ, ਤਾਂ ਬਿਲਕੁਲ ਭਾਵੁਕ ਹੁੰਦੇ ਆ, ਆਪਣੇ ਚਿਹਰੇ ਨੂੰ ਦੇਖ ਕੇ ਭਾਵੁਕ ਹੋ ਜਾਂਦੇ ਆ, ਕਿਉਂਕਿ ਗੁਰੂ ਮਹਾਰਾਜ ਨੇ ਤਾਂ ਕਿਹਾ ਸੀ ਵੀ ਮੈਂ ਸਿੱਖ ਦੇ ਦਾੜੇ ਚੋਂ ਪ੍ਰਕਾਸ਼ ਹੋਣਾ, ਪਰ ਅੱਜ ਆਪਾਂ ਕਿੱਥੇ ਖੜੇ ਆ? ਆਪਾਂ ਤਾਂ ਹੈ ਨਹੀਂ ਉਸ ਗੱਲ ਤੇ ਨਹੀਂ ਆ ਰਹੇ। ਸੋ ਆਪਾਂ ਨੂੰ ਇਹ ਚੀਜ਼ ਨਾਲ ਜੁੜਨਾ ਚਾਹੀਦਾ ਤੇ ਕੇਸਾਂ ਨੂੰ, ਰੋਮਾਂ ਦੀ ਆਪਣੇ ਦੀ ਬੇਅਦਬੀ ਨਹੀਂ ਕਰਾਉਣੀ ਚਾਹੀਦੀ।
ਮੈਂ ਦੇਖਿਆ ਹੁਣ ਵੀ ਨੌਜਵਾਨ ਹੈ, ਸਿਰ ਦੇ ਉੱਪਰ ਭਾਵੇਂ ਕੇਸ ਨਹੀਂ ਗੇ ਤਾਂ ਉਹ ਦਸਤਾਰ ਲੈ ਕੇ ਆਇਆ, ਲੱਗਦਾ ਵੀ ਦਿਲ ਦੇ ਵਿੱਚ ਚਾਅ ਹੋਊਗਾ ਉਹਦੇ ਇੱਥੇ। ਬਿਲਕੁਲ।
ਚਾਅ ਨਾਲ ਹੀ ਹੈ ਜੀ। ਦੇਖੋ ਕੋਈ ਵੀ ਚੀਜ਼ ਆਪਾਂ ਕੋਈ ਵੀ ਚੀਜ਼, ਹੁਣ ਆਹ ਦੇਖੋ ਵੀਰ ਜੀ ਆਏ ਨੇ, ਤੁਸੀਂ ਲਾ ਲਓ ਵੀ ਇਹਨਾਂ ਦੇ ਵੀ ਕੇਸ ਕਤਲ ਨੇ, ਪਰ ਇਹਨਾਂ ਦੇ ਦਿਲ ਦੇ ਵਿੱਚ ਇੱਕ ਚਾਅ, ਕਿਉਂਕਿ ਜਿਹੜੀ ਸਿੱਖੀ ਆਪਾਂ ਸਿੱਖ ਆ ਨਾ, ਜਿਹੜੇ ਬੱਚੇ ਸਿੱਖ ਨੌਜਵਾਨ ਹੈ ਉਹਨਾਂ ਦੇ ਖੂਨ ਵਿੱਚ ਹੈ ਇਹ। ਸੋ ਕਈ ਵਾਰੀ ਕੋਈ ਪਤਿਤ ਬੱਚਾ ਦਸਤਾਰ ਸਜਾ ਲੈਂਦਾ, ਕਿਸੇ ਕਾਰਨ ਕਰਕੇ ਉਹਦੀ ਦਸਤਾਰ ਲਹਿ ਜਾਵੇ ਤਾਂ ਉਹਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਇਹ ਆਪਣੇ ਖੂਨ ਦੇ ਵਿੱਚ ਹੈ ਜੀ।
ਬਿਲਕੁਲ। ਤਾਂ ਜਿਵੇਂ ਮੈਂ ਭਾਈ ਸਾਹਿਬ ਨਾਲ ਵੀ ਗੱਲਬਾਤ ਕੀਤੀ ਵੀ ਬਹੁਤ ਸਾਰੇ ਨੌਜਵਾਨ ਇੱਥੇ ਜਦੋਂ ਪਹੁੰਚਦੇ ਆ ਤਾਂ ਉਹ ਕਿਸ ਤਰ੍ਹਾਂ ਦਾ ਵਿਚਾਰ ਲੈ ਕੇ ਆਉਂਦੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਵਿਚਾਰ ਕੀ ਹੁੰਦੇ ਨੇ?
ਉਹਨਾਂ ਦੇ ਵਿਚਾਰ ਇਹ ਹੁੰਦਾ ਵੀ ਵੀਰ ਜੀ ਸਾਡੇ ਦਸਤਾਰ ਸਜਾ ਦਿਓ, ਤੇ ਉਹਨਾਂ ਨਾਲ ਕੁਝ ਅਸੀਂ ਵੀ ਸਿੱਖੀ ਦੀਆਂ ਗੱਲਾਂ ਕਰਦੇ ਹਾਂ ਜਦੋਂ ਦਸਤਾਰ ਸਜਾਉਣੇ ਆ, ਉਹਨਾਂ ਨੂੰ ਕਹਿੰਦੇ ਵੀ ਜਾਪ ਕਰੋ, ਜਾਂ ਸਿੱਖੀ ਦੀਆਂ ਗੱਲਾਂ ਕਰਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਵੀ ਭਾਈ ਆਪਾਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਆਪਣੀ ਖਾਤਰ। ਸੋ ਅੱਜ ਆਪਾਂ ਨੂੰ ਸਮਝਣ ਦੀ ਲੋੜ ਹੈ, ਸਿੱਖਣ ਦੀ ਲੋੜ ਹੈ, ਤਾਂ ਜੋ ਆਪਾਂ ਆਪਣੇ ਸਿੱਖ ਇਤਿਹਾਸ ਨਾਲ ਜੁੜ ਸਕੀਏ ਤੇ ਆਪਾਂ ਜਿਹੜੇ ਰੋਮਾਂ ਦੀ ਬੇਅਦਬੀ ਕਰਾਉਣੇ ਆ, ਸਭ ਤੋਂ ਵੱਡੀ ਗੱਲ ਹੈ। ਦੇਖੋ ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ਿਆ, ਦੇਖੋ ਕਿੰਨਾ ਮਰਜ਼ੀ ਕੇਸ ਕਤਲ ਕਰਵਾ ਲਈਏ, ਕਦੇ ਇਹ ਤਾਂ ਨਹੀਂ ਹੋਇਆ ਵੀ ਆਉਣੋਂ ਹਟ ਗਏ ਹੁਣ, ਨਹੀਂ ਹੋਇਆ। ਸੋ ਇਸ ਚੀਜ਼ ਨਾਲ ਆਪਾਂ ਨੂੰ ਜੁੜਨਾ ਚਾਹੀਦਾ। ਆਪਾਂ ਕਿੰਨਾ ਮਰਜ਼ੀ ਆਪਣਾ ਪਤਿਤ ਹੋ ਜਾਈਏ, ਕਿੰਨੇ ਮਰਜ਼ੀ ਕੇਸ ਕਤਲ ਕਰਵਾ ਲਈਏ, ਪਰ ਇਹਨਾਂ ਨੇ ਕਦੇ ਆਉਣੋਂ ਨਹੀਂ ਹਟਣਾ, ਕਿਉਂਕਿ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੇ ਆਪਣੇ ਲਈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੇ ਇੱਥੇ ਨੌਜਵਾਨ ਪਹੁੰਚ ਰਹੇ ਆ, ਉਹਨਾਂ ਦੇ ਸਿਰਾਂ ਦੇ ਉੱਪਰ ਸੋਹਣੀਆਂ ਦਸਤਾਰਾਂ ਕਹਿੰਦੇ ਉਹ ਸਜਾਈਆਂ ਜਾ ਰਹੀਆਂ ਨੇ, ਕਿਉਂਕਿ ਕਹਿੰਦੇ ਜਦੋਂ ਮੇਲੇ ਦੇ ਵਿੱਚ ਇਹ ਜਿਹੜੇ ਇੱਥੇ ਨੌਜਵਾਨ 20-25 ਨੌਜਵਾਨ ਨੇ ਜਿਹੜੇ ਦਸਤਾਰਾਂ ਸਜਾ ਰਹੇ, ਜਦੋਂ ਇਹ ਖੜੇ ਨਾ ਤਾਂ ਇੱਕ ਵੈਸੇ ਆਪਣੇ ਆਪ 'ਚ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ। ਬਾਈ ਜੀ ਦੇ ਤੁਸੀਂ ਪੱਗ ਦੇ ਪੇਚ ਦੇਖ ਸਕਦੇ ਹੋ, ਕਹਿੰਦੇ ਓਨੇ ਓਨੇ ਪੇਚ ਕੱਲੇ ਕੱਲੇ ਦਸਤਾਰ ਦੇ ਚਿਣੇ ਹੋਏ ਆ। ਤਾਂ ਇਹ ਬਹੁਤ ਮਿਹਨਤ ਹੈ ਤੇ ਪਲੱਸ ਨਾਲ ਦੀ ਨਾਲ ਖਿੱਚ ਦਾ ਕੇਂਦਰ ਵੀ ਹੈ। ਇੱਥੇ ਜਦੋਂ ਬਹੁਤ ਸਾਰੇ ਨੌਜਵਾਨ ਆਉਂਦੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਬੜਾ ਚਾਅ ਹੁੰਦਾ ਵੀ ਅਸੀਂ ਵੀ ਇਹੋ ਜਿਹੀ ਦਸਤਾਰ ਆਪਣੇ ਸਿਰ ਦੇ ਉੱਪਰ ਸਜਾਈਏ, ਸੋਹਣੀ ਲੱਗੇ, ਜਦੋਂ ਵੇਖੀਏ ਤਾਂ ਕਿਤੇ ਨਾ ਕਿਤੇ ਚਾਅ ਚੜ੍ਹ ਜਾਂਦਾ। ਤੁਸੀਂ ਦੇਖ ਸਕਦੇ ਹੋ ਬਾਈ ਜੀ ਦੇ ਸਿਰ ਦੇ ਉੱਪਰ ਜਿਹੜੀ ਦਸਤਾਰ ਸਜਾਈ ਗਈ ਹੈ ਬੜੇ ਸੋਹਣੇ ਤਰੀਕੇ ਨਾਲ, ਤਾਂ ਬੜੀ ਸੋਹਣੀ ਲੱਗ ਰਹੀ ਹੈ, ਕਿਉਂਕਿ ਚਾਅ ਸੀ ਦਿਲ ਦੇ ਵਿੱਚ ਵੀ ਜਾਵਾਂਗੇ, ਤਖਤ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਜਾਵਾਂਗੇ ਤਾਂ ਸਿਰ ਦੇ ਉੱਪਰ ਜਦੋਂ ਦਸਤਾਰ ਸਜਾਈ ਹੋਊਗੀ ਤਾਂ ਚਾਰ ਬੰਦੇ ਪੁੱਛਣਗੇ ਵੀ ਬਹੁਤ ਸੋਹਣੀ ਲੱਗੀ ਹੈ, ਕਿੱਥੋਂ ਸਜਾਈ ਹੈ, ਕਿਵੇਂ ਸਜਾਈ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਹੀ ਉਤਸ਼ਾਹ ਵੱਧ ਜਾਂਦਾ। ਤਾਂ ਇੱਧਰ ਵੀ ਬਾਈ ਜੀ ਹੁਣੀ ਆਏ ਆ, ਇਹਨਾਂ ਦੇ ਵੀ ਸਿਰ ਦੇ ਉੱਪਰ ਦਸਤਾਰ ਜਿਹੜੀ ਸਜਾਈ ਜਾ ਰਹੀ ਹੈ, ਤਾਂ ਬੜਾ ਚਾਅ ਅਤੇ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਹੈ ਇਹਨਾਂ ਦਸਤਾਰਾਂ ਨੂੰ ਲੈ ਕੇ, ਕਿਉਂਕਿ ਜਿੱਥੇ ਮਹਾਰਾਜ ਨੇ ਤਾਜ ਬਖਸ਼ਿਆ ਸੀ ਤਾਂ ਇਹ ਤਾਜ ਬਖਸ਼ਣ ਪਿੱਛੇ ਬਹੁਤ ਸਾਰੀਆਂ ਸ਼ਹੀਦੀਆਂ ਦਿੱਤੀਆਂ ਗਈਆਂ, ਤਾਂ ਬਹੁਤ ਸਾਰੀ ਘਾਲਣਾ ਘਾਲੀ ਗਈ, ਤਾਂ ਉੱਥੇ ਹੀ ਅੱਜ ਇਹਨਾਂ ਦਸਤਾਰਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਨੌਜਵਾਨ ਆ ਉਹ ਹੋਰ ਵੀ ਜਿਹੜੇ ਨੌਜਵਾਨ ਇੱਥੇ ਆਉਂਦੇ ਆ ਉਹਨਾਂ ਨੂੰ ਸਿੱਖਿਆ ਦੇ ਰਹੇ ਆ, ਉਹਨਾਂ ਨੂੰ ਇਹ ਦਸਤਾਰ ਨੂੰ ਲੈ ਕੇ। ਬਾਈ ਜੀ, ਕਿਵੇਂ ਲੱਗਿਆ ਜਦੋਂ ਇੱਥੇ ਹੁਣ ਦਸਤਾਰ ਸਿਰ ਦੇ ਉੱਪਰ ਸਜਾਈ ਗਈ, ਦਿਲ ਦੇ ਵਿੱਚ ਚੱਲ ਕੀ ਰਿਹਾ ਸੀ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਚੱਲ ਰਿਹਾ ਸੀ ਵੀ ਆਪਣਾ ਪਵਿੱਤਰ ਧਰਤੀ 'ਤੇ ਆਏ ਹਾਂ ਜੀ, ਅਤੇ ਬਾਈ ਜਾਨ ਨੂੰ ਮਿਲਿਆ ਆਪਾਂ, ਮਿਲ ਕੇ ਆਪਾਂ ਕਿਹਾ, ਇਹਨਾਂ ਨੇ ਵੀ ਦੱਸਿਆ ਸੀ ਵੀ ਆਪਾਂ ਦਸਤਾਰ ਦਾ ਉਹ ਆਪਣਾ ਲੰਗਰ ਲਾਇਆ, ਤਾਂ ਬਾਈ ਜਾਨ ਨੂੰ ਮਿਲ ਕੇ ਮੈਂ ਬਾਈ ਜਾਨ ਕੋਲੇ ਆਇਆ ਅਤੇ ਬਾਈ ਜਾਨ ਨੇ ਬਹੁਤ ਸੋਹਣੀ ਪੱਗ ਬੰਨ੍ਹੀ ਆਪਣੀ।
ਮੈਨੂੰ ਲੱਗਦਾ ਅੱਖਾਂ ਦੇ ਵਿੱਚ ਅੱਥਰੂ ਆ ਰਹੇ ਆ, ਭਾਵੁਕ ਹੋ ਰਹੇ ਹੋ ਜਦੋਂ ਇੱਥੇ ਜਿੱਥੋਂ ਆਏ। ਪਹਿਲਾਂ ਸਜਾਉਂਦੇ ਦਸਤਾਰ?
ਹਾਂਜੀ, ਇਹਨਾਂ ਤੋਂ ਬਣਾਉਣਾ ਹੁੰਦਾ ਬਾਈ ਜੀ ਤੋਂ ਮੈਂ ਹਰ ਵਾਰ।
ਹਾਂ, ਨਹੀਂ ਉਹ ਆਪਣੇ ਆਪ ਨਹੀਂ ਬੰਨ੍ਹਦੇ?
ਨਹੀਂ, ਆਪਣੇ ਆਪ ਪ੍ਰੋਪਰ ਨਹੀਂ ਬੰਨ੍ਹਣੀ ਆਉਂਦੀ ਬਾਈ, ਕੋਸ਼ਿਸ਼ ਕਰ ਲੈਂਦਾ ਅਤੇ ਬੰਨ੍ਹ ਕੇ ਲੈ ਬੰਨ੍ਹ।
ਹਾਂ, ਅੱਜ ਦਿਲ ਖੁਸ਼ ਹੋ ਗਿਆ ਜਦੋਂ ਸਿਰ ਦੇ ਮਨ ਨੂੰ ਪੂਰੀ ਖੁਸ਼ੀ ਮਿਲੀ।
ਪੂਰਾ ਖੁਸ਼ ਹੋਇਆ ਜੀ, ਬਹੁਤ ਬਹੁਤ ਖੁਸ਼ ਹੋਇਆ। ਬਹੁਤ ਖੁਸ਼ੀ ਮਿਲੀ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਨੌਜਵਾਨ ਇੱਥੇ ਆਉਂਦੇ ਨੇ ਉਹ ਭਾਵੁਕ ਹੋ ਜਾਂਦੇ ਨੇ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ, ਕਹਿੰਦੇ ਸਿਰ ਦੇ ਉੱਪਰ ਜਦੋਂ ਇਹ ਸੋਹਣਾ ਤਾਜ ਸਜਾਇਆ ਹੋਵੇ ਤਾਂ ਕਿਤੇ ਨਾ ਕਿਤੇ ਉਹ ਸਮਾਂ ਚੇਤੇ ਆਉਂਦਾ, ਗੁਰੂ ਪਾਤਸ਼ਾਹ ਦੇ ਬਚਨ ਜ਼ਰੂਰ ਚੇਤੇ ਆਉਂਦੇ ਨੇ ਇਹਨਾਂ ਜਗ੍ਹਾਵਾਂ ਦੇ ਉੱਪਰ ਆ ਕੇ। ਤਾਂ ਇਹਨਾਂ ਨੌਜਵਾਨਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ, ਤਾਂ ਇਸ ਉਪਰਾਲੇ ਨੂੰ ਹੌਸਲਾ ਦੇਣਾ ਵੀ ਬਣਦਾ। ਮੈਂ ਤਲਵੰਡੀ ਸਾਬੋ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।